ਵੱਡੀ ਖਬਰ ਸਾਹਮਣੇ ਆਈ ਹੈ, Rakhrhi ਦੇ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਔਰਤਾਂ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਅਹਿਮ ਖਬਰ ਸਾਹਮਣੇ ਆਈ ਹੈ। ਮੁੜ ਹੜਤਾਲ ਤੇ ਜਾ ਰਹੇ ਨੇ ਰੋਡਵੇਜ਼ ਦੇ ਕੱਚੇ ਕਾਮੇ, ਜਿਨ੍ਹਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਕੱਲ ਨੂੰ ਯਾਨੀ ਕਿ ਰੱਖੜੀਆਂ ਦੇ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ ਹੈ। ਕੱਲ ਫਿਰ PRTC ਅਤੇ ਪਨਬਸ ਦੇ ਕੱਚੇ ਕਾਮਿਆਂ ਦੀ ਹੜਤਾਲ ਹੈ। ਜੇਕਰ ਕੱਲ ਨੂੰ ਤੁਸੀਂ ਕਿਤੇ ਜਾਣਾ ਹੈ, ਖਾਸ ਕਰ ਔਰਤਾਂ ਨੇ ਆਪਣੇ ਭਰਾਵਾਂ ਦੇ ਜਿਹੜੇ ਕਿ Rakhrhi ਬੰਨਣ ਦੇ ਲਈ ਜਾਣਾ ਹੈ, ਤਾਂ ਉਹ ਖਬਰ ਜ਼ਰੂਰ ਦੇਖ ਲੈਣ, ਕਿਉਂਕਿ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਸੀਂ ਕੱਲ ਨੂੰ ਆਪਣੇ ਭਰਾਵਾਂ ਦੇ Rakhrhi ਬੰਨਣ ਜਾਣਾ ਜਾਂ ਫਿਰ ਕਿਤੇ ਹੋਰ ਰਿਸ਼ਤੇਦਾਰੀ ਦੇ ਵਿੱਚ ਜਾਣਾ, ਤਾਂ ਤੁਸੀਂ ਅੱਜ ਹੀ ਆਪਣੇ ਘਰਾਂ ਤੋਂ ਨਿਕਲ ਸਕਦੇ ਹੋ ਜਾਂ ਫਿਰ ਪਰਸੋਂ ਨੂੰ ਜਾ ਸਕਦੇ ਹੋ, ਕਿਉਂਕਿ ਪਰਸੋਂ ਨੂੰ ਸਵੇਰੇ ਬੱਸਾਂ ਚੱਲਣਗੀਆਂ, ਪਰ ਕੱਲ ਦਾ ਪੂਰਾ ਦਿਨ ਜਿਹੜੀ ਕਿ PRTC ਅਤੇ ਪਨਬਸ ਦਾ ਚੱਕਾ ਜਾਮ ਰਹੇਗਾ। ਪੰਜਾਬ ਦੇ ਸਾਰੇ 27 ਡਿਪੂ ਬੰਦ ਰੱਖਣ ਦਾ ਐਲਾਨ ਕੱਚੇ ਕਾਮਿਆਂ ਦੇ ਵੱਲੋਂ ਕੀਤਾ ਗਿਆ। ਜੀ ਹਾਂ, PRTC ਅਤੇ ਪਨਬਸ ਦੇ ਕੱਚੇ ਕਾਮਿਆਂ ਦੇ ਵੱਲੋਂ ਮੁੜ ਹੜਤਾਲ ਤੇ ਜਾਣ ਦਾ ਐਲਾਨ ਕੀਤਾ ਗਿਆ ਹੈ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਰਹਿੰਦੀਆਂ ਨੇ, ਤਾਂ ਉਸ ਮੰਗਾਂ ਨੂੰ ਲੈ ਕੇ ਜਿਹੜੇ ਕਿ ਫਿਰ ਇਹਨਾਂ ਕੱਚੇ ਕਰਮਚਾਰੀਆਂ ਦੇ ਵੱਲੋਂ ਹੜਤਾਲ ਤੇ ਜਾਣ ਦਾ ਐਲਾਨ ਕੀਤਾ ਗਿਆ। ਤਾਂ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਅਹਿਮ ਖਬਰ ਹੈ, ਮੁੜ ਹੜਤਾਲ ਤੇ ਜਾ ਰਹੇ ਨੇ ਰੋਡਵੇਜ਼ ਦੇ ਕੱਚੇ ਕਾਮੇ, ਜਿਸ ਦਾ ਜਿਹੜਾ ਕਿ ਅਸਰ ਮਹਿਲਾਵਾਂ ਤੇ ਦੇਖਣ ਨੂੰ ਮਿਲ ਸਕਦਾ, ਕਿਉਂਕਿ Rakhrhi ਦਾ ਤਿਉਹਾਰ ਵੀ ਹੈ 9 ਅਗਸਤ ਨੂੰ, ਤਾਂ ਉਸ ਤੋਂ ਠੀਕ ਇੱਕ ਦਿਨ ਪਹਿਲਾਂ 8 ਅਗਸਤ ਨੂੰ PRTC ਅਤੇ ਪਨਬਸ ਦਾ ਜਿਹੜਾ ਕਿ ਚੱਕਾ ਜਾਮ ਹੈ ਅਤੇ ਔਰਤਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਜੇਕਰ ਤੁਸੀਂ ਬੱਸਾਂ ਦੇ ਵਿੱਚ ਸਫ਼ਰ ਕਰਨਾ ਹੈ ਤਾਂ ਤੁਸੀਂ ਅੱਜ ਹੀ ਆਪਣੇ ਘਰਾਂ ਤੋਂ ਨਿਕਲ ਸਕਦੇ ਹੋ ਜਾਂ ਫਿਰ ਪਰਸੋਂ ਨੂੰ ਸਵੇਰੇ ਤੁਹਾਨੂੰ ਭੀੜ ਭੜੱਕਾ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਬੱਸਾਂ ਦੇ ਵਿੱਚ ਪਰਸੋਂ ਨੂੰ ਹੀ ਬੱਸਾਂ ਚੱਲਣਗੀਆਂ ਸਵੇਰੇ 9 ਅਗਸਤ ਨੂੰ। ਤਾਂ 8 ਅਗਸਤ ਨੂੰ ਜਿਹੜਾ ਕਿ ਪੂਰਾ ਦਿਨ ਹੜਤਾਲ ਰਹੇਗੀ ਕੱਚੇ ਕਾਮਿਆਂ ਦੀ। PRTC ਅਤੇ ਪਨਬਸ ਦਾ ਚੱਕਾ ਜਾਮ ਰੱਖਣ ਦਾ ਐਲਾਨ ਕੀਤਾ ਗਿਆ, ਤਾਂ ਪੰਜਾਬ ਦੇ ਸਾਰੇ 27 ਡਿਪੋ ਬੰਦ ਰਹਿਣਗੇ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.